ਸਾਰਿਆਂ ਤੋਂ ਪਹਿਲਾਂ ਬਾਬੇ ਨੂੰ ਨਗੀਨਾ ਲਿਆ ਤਾ। ਬਾਬਾ, ਕੀ ਨਾਂ ਰੱਖਣਾ ਇਹਦਾ ਤੂੰ? ਜੋਤੀ। ਬਸ ਠੀਕ ਹੈ, ਜੋਤੀ ਨੂੰ ਬੰਨ੍ਹਿਆ ਅੰਦਰ। ਆਹ ਦੇਖ ਸਕਦੇ ਆ, ਦੂਧੀਆ ਪੰਜਾਬ ਕਹਿ ਸਕਦੇ ਆਪਾਂ ਇਹਨੂੰ। ਰੋਕੀ ਬਾਬਾ, ਹੀ ਰੋਕ ਲਾ ਜਾਂ ਐਂ ਘੁਮਾ ਕੇ ਲਾ ਲਾ। ਬਾਬਾ, ਰੋਕ ਲਿਓ ਮਾੜਾ ਜਿਹਾ। ਘਰ ਉੱਧਰ ਪੱਧਰ ਦੇ। ਲਓ ਜੀ, ਕਰੋ ਚੈੱਕ। ਲੈ ਵੀ ਬਾਬਾ, ਕਰ ਅੰਦਰ ਨੂੰ। ਦੋਸਤੋ, ਮੰਨ ਲਓ ਜਿਹਨੇ ਲੈਣੇ ਆ ਬੱਚੇ ਬੁੱਚੇ, ਚੰਗੇ ਬੱਚੇ ਦੇਣ ਵਾਲੀ ਆ। ਇੱਕ ਇਹਨੇ ਮਗਰ ਹੋਊ, ਮਗਰ, ਮਗਰ, ਮਗਰ।
ਇਹ ਅੰਦਰ ਗਾਂਹ ਆ।
ਲਓ ਵੀ ਦੋਸਤੋ, ਕਰੋ ਚੈੱਕ। ਮੋੜੀਂ ਇੱਧਰ ਨੂੰ।
ਮੋੜ ਕੇ ਲਾ ਲਾ।
ਲਓ ਵੀ ਮਿੱਤਰੋ, ਇਹ ਆ ਗਈ ਪੌਣੀ ਨੁਕਰੀ। ਆਹ ਤਾਂ ਜੋਤ ਨੂੰ ਫੜ ਲੈਂਦੇ। ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube ਤੇ Facebook page ਤੇ। ਨਿਊ ਐਂਟਰੀ ਦਾ ਬਲੌਗ ਬਣਾਉਣ ਲੱਗਿਆ, ਜਾਨਵਰ ਆਏ ਨਵੇਂ। ਜਿਹੜੇ ਜਿਹੜੇ ਭਰਾਵਾਂ ਨੇ ਵੀ ਇੰਤਜ਼ਾਰ ਸੀ ਜਾਨਵਰਾਂ ਦਾ, ਤੇ ਹੋ ਜੋ ਟੈਟ ਜੇ, ਜਾਨਵਰ ਲਾਉਂਦੇ ਆ, ਨਾਲ ਦੀ ਨਾਲ ਡਿਟੇਲ ਦਵਾਂ ਮੋਟੀ ਮੋਟੀ। ਵੈਸੇ ਤਾਂ ਚੱਜ ਨਾਲ ਸਾਰਾ ਦੱਸਾਂਗੇ, ਇੱਕ ਵਾਰ ਤੁਹਾਨੂੰ ਡਿਟੇਲ ਦੇ ਦਈਏ ਜਾਨਵਰਾਂ ਦੀ, ਹਨਾ। ਤੇ ਆ ਹੁਣ ਖੁੱਲਣ ਲੱਗੇ ਡਾਲੇ ਡੂਲੇ। ਹੈਲੋ। ਹਾਂ, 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 ਹਾਂ। ਛੱਡ ਕੇ ਨਹੀਂ ਜਾਣੀ, ਭਰਾ ਕੇ ਨਾਲ ਹੀ ਲੈ ਜਾਣੀ ਪੈਣੀ। ਅੱਜ ਅੰਮ੍ਰਿਤਸਰੋਂ ਜਾਨਵਰ ਆ ਗਏ ਹੋਰ ਬੰਨਣ ਦਾ ਥਾਂ। ਲਓ ਵੀ ਮਿੱਤਰੋ, ਸਾਰਿਆਂ ਤੋਂ ਪਹਿਲਾ ਜਾਨਵਰ ਦੇਖ ਲਓ, ਇੰਪੋਰਟ ਕਰਾਇਆ ਇਹਦਾ ਬਾਹਰੋਂ, ਕਹਿੰਦੇ ਇੰਪੋਰਟ ਹੀ ਹੋਇਆ ਆ। ਨਾਟ ਫॉर ਸੇਲ ਆ। ਬਾਬਾ ਦੱਸ ਦਿਆ ਤਾਂ ਨਹੀਂ ਆਪਾਂ ਵੇਚਣਾ ਇਹਦਾ, ਬਾਬੇ ਨੂੰ ਗਿਫਟ ਹੀ ਲਿਆ ਕੇ ਦਿੱਤਾ। ਹੱਕ ਵੀ ਮਗਰੋਂ। ਪਿਆਰ ਨਾਲ ਲਾ ਕਰ ਬਾਉਣੀ ਆ ਤੂੰ। ਸਾਰਿਆਂ ਤੋਂ ਪਹਿਲਾਂ ਬਾਬੇ ਨੂੰ ਨਗੀਨਾ ਲਿਆ ਤਾ। ਬਾਬਾ, ਕੀ ਨਾਂ ਰੱਖਣਾ ਇਹਦਾ ਤੂੰ? ਜੋਤੀ। ਬਸ ਠੀਕ ਹੈ, ਜੋਤੀ ਨੂੰ ਬੰਨ੍ਹਿਆ ਅੰਦਰ। ਤੇ ਆਹ ਦੋਸਤੋ, ਪ੍ਰਭਾਤ ਦਾ ਵਛੇਰਾ, ਮਾਂ ਇਹਦੀ ਮੱਝੂ ਕੇ ਲੈਨ ਫੌਜੀ ਘੋੜੇ ਦੀ ਆ, ਜਿੱਥੇ ਜੰਮਿਆ ਪਲਿਆ ਸਾਰਾ DNA ਤਾਈਂ ਇਹਦੀ ਗਾਰੰਟੀ ਆ। ਤੁਸੀਂ ਬਾਬੇ ਸਾਹਿਬ ਤੋਂ ਵੀ ਪੁੱਛ ਸਕਦੇ ਹੋ ਜਿਨ੍ਹਾਂ ਕੋਲ ਪ੍ਰਭਾਤ ਆ। ਪਰ ਜਦੋਂ ਪ੍ਰਭਾਤ ਬਹਿਬਲ ਸੀ, ਉਦੋਂ ਆ ਉੱਥੋਂ ਘੋੜੀ ਮੇਟ ਹੋਈ ਆ। ਮੁਕਤਸਰ ਜ਼ਿਲ੍ਹੇ ਦੇ ਪਿੰਡ, ਫਰੀਦਕੋਟ ਜ਼ਿਲ੍ਹੇ ਦੇ ਪਿੰਡ ਇਹਦੀ ਮਾਂ ਖੜੀ ਆ, ਮੱਝੂ ਕੇ ਲੈਨ ਦੀ ਨੀਲੀ। ਤੇ ਆ ਪ੍ਰਭਾਤ ਦਾ ਬੱਚਾ ਹਜੇ ਮੰਨ ਲਓ 14 ਮਹੀਨਿਆਂ ਦੇ ਆਸ-ਪਾਸ ਹੋਇਆ। ਪ੍ਰਭਾਤ ਦਾ ਗਾਰੰਟੀ ਨਾਲ ਉਹ ਪੰਜ ਕਲਿਆਣ, ਚਾਰ ਪੈਰ ਚਿੱਟੇ, ਗਰਦਨ ਗੁਰਦਨ ਮਜ਼ਬੂਤੀ ਦੇਖ ਸਕਦੇ ਹੋ ਤੁਸੀਂ।
ਲਓ ਵੀ ਦੋਸਤੋ, ਉਸ ਤੋਂ ਬਾਅਦ ਆ ਕਰੋ ਚੈੱਕ ਕਮੈਤ। ਮੱਥੇ ਫੁੱਲ ਦੀ ਘੋੜੀ ਆ, 60 ਇੰਚ ਦੀ ਹਾਈਟ ਆ, ਕੰਨ ਕੁੰਨ ਚੰਗਾ ਲੱਗਿਆ ਹੋਇਆ, ਸਵਾਰੀ ਸੂਰੀ ਦੀ ਪਾਸ ਆ। ਲਓ ਜੀ, ਲਓ ਵੀ ਉਸ ਤੋਂ ਬਾਅਦ ਆ ਚੰਬੀ ਘੋੜੀ ਕਰੋ ਚੈੱਕ। ਗਲਡੀ ਚੰਬੀ ਆ, ਨੀਲੀ ਚੰਬੀ ਵੀ ਕਹਿ ਸਕਦੇ ਆ। ਚਾਰੇ ਪੈਰ ਚਿੱਟੇ, ਮੱਥੇ ਪਟਾ, ਪਿੰਡੇ ਤਕਰੀਬਨ ਸਾਰੇ ਵਾਲ ਚਿੱਟੇ, ਪੌਣੀ ਨੁਕਰੀ ਵੀ ਇਹਨੂੰ ਕਹਿ ਸਕਦੇ ਆ ਆਪਾਂ। ਬਾਡਾ ਬੂਡਾ ਸੋਹਣਾ, ਮੱਥੇ ਸਿੰਗਲ ਭੌਰੀ ਆ, ਦੇਮਨ ਇਹਦੇ ਲੱਗੀ ਹੋਈ ਹੈ ਜੀ। ਬਾਬਾ ਰੋਕ ਲਿਓ ਮਾੜਾ, ਘਰ ਉੱਧਰ ਪੱਧਰ ਦੇ। ਲਓ ਜੀ, ਕਰੋ ਚੈੱਕ। ਲੈ ਵੀ ਬਾਬਾ, ਕਰ ਅੰਦਰ ਨੂੰ। ਲਓ ਜੀ, ਹੁਣ ਮਾਰਵਾੜੀ ਮੱਥੇ ਫੁੱਲ ਦੀ ਘੋੜੀ ਤੇ ਕਰੋ ਚੈੱਕ। ਦੋ ਪੈਰ ਮਗਰਲੇ ਚਿੱਟੇ, ਜੋਤ ਨੇ ਕਰਤੀ ਅਨਾਉਂਸਮੈਂਟ। ਇੱਕ ਮੂਹਰਲਾ ਤੇ ਇੱਕ ਮਗਰਲਾ। ਮੋੜ ਕੇ ਮਾੜੇ ਘੁਮਾ ਕੇ ਲਾਈਂ। ਚਲੋ। ਲੈ ਜਾ, ਲੈ। ਤੇ ਲਓ ਜੀ, ਹੁਣ ਲਾਉਂਦੇ ਆਪਾਂ ਅਬਲਕ ਘੋੜੀ। ਮੰਨ ਲਓ ਜਿਹੜੇ ਭਰਾ ਨੇ ਬਰਾਤਾਂ ਬਰੂਤਾਂ ਲਈ ਲੈਣੀ ਆ, ਕੋਈ ਫੋਨ ਕਾਫੀ ਆਉਂਦੇ ਸੀ, ਤਾਂ ਆਹ ਚੱਲ ਸਕਦੇ, ਕਿਉਂਕਿ ਇਹ 'ਚ ਡੱਬ ਬਹੁਤ ਥੋੜੇ ਆ। ਖੁੱਲੀ ਅਬਲਕ ਆ। ਦਿਖਾਉਂਦੇ ਆ ਇਹਦਾ ਮੂੰਹ ਦੇ ਪਾਉਂਦੇ ਆ ਦਰਸ਼ਨ। ਲਓ ਜੀ, ਕਰੋ। ਸੰਜਾਫਾਂ 'ਚ ਹੀ ਪੈਂਦੀ ਹੈ ਦੋਸਤੋ, ਕਿਉਂਕਿ ਜਿਹੜੇ ਡੱਬ ਉਹ ਨੀਲੇ ਹੋਣ ਲੱਗ ਗਏ। ਖੜਨੀ ਖੁੜਨੀ ਬਾਡਾ ਦੇਖੋ, ਹਿੱਕ ਬਾਡੀ ਦੀ ਵੀ ਖੁੱਲੀ ਹੈ ਪੂਰੀ। ਤੇ ਰੋਕ ਲਈ ਬਾਬਾ, ਐਂ ਹੱਥੀ ਰੋਕ ਲਾ। ਮੂੰਹ ਇੱਧਰ ਨੂੰ ਕਰੀਂ ਬਾਬੇ ਦਾ। ਲਓ ਜੀ, ਕਰਿਓ ਬਾਬਾ ਜੀ ਇਹਨੂੰ ਅੰਦਰ। ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਂਦੇ ਆ ਵੱਡੀ ਬਾਡੀ ਦੀ, ਪੂਰੇ ਕੱਦ ਵਾਲੀ, ਨੁਕਰੇ ਬੱਚੇ ਦੇਣ ਵਾਲੀ ਚੰਬੀ ਘੋੜੀ। ਤਕਰੀਬਨ ਦੇਖਣ ਨੂੰ ਤਾਂ ਤਾਂਹ ਤੋਂ ਤਾਂ ਹੀ ਲੱਗਦਾ ਜਿਵੇਂ 60ੋਂ ਬਾਹਰ ਹਾਈਟ ਹੁੰਦੀ ਹੈ ਇਹਦੀ। ਕੀ ਹਾਈਟ ਹੋਊ ਜੋਤ ਇਹਦੀ? ਤੇਰੇ ਨਾਲ ਤਾਂ ਉੱਚੀ ਆ ਪਰ।
ਮੈਥੋਂ ਉੱਚੀ ਆ।
ਕੱਲ੍ਹ ਨੂੰ ਨਵਾ ਕੇ ਇਹਨਾਂ ਦੀ ਪਾਉਂਦੇ ਆ ਫੋਟੋ ਵੀਡੀਓ। ਦੇਖੋ, ਕੰਨ ਕੁੰਨ ਦੀ ਵੀ ਚੰਗੀ ਆ, ਗਲਡੀ ਚੰਬੀ ਆ, ਚਾਰੇ ਪੈਰ ਚਿੱਟੇ, ਢਿੱਡ ਚਿੱਟਾ, ਧੌਣ ਬਹੁਤ ਲੰਮੀ ਆ ਇਹਦੀ।
ਲਓ ਵੀ ਦੋਸਤੋ, ਦੇਖ ਸਕਦੇ ਆ ਲਾਕਮ ਧੌਣ ਉੱਥੇ ਖੜਾ। ਹਾਂ, ਦੇਖੋ ਜੀ ਗਰਦਨ ਗੁਰਦਨ। ਲਓ ਵੀ ਦੋਸਤੋ, ਲੈ ਜਾ ਵੀ ਇਹਨੂੰ ਅੰਦਰ। ਲਓ ਹੁਣ ਨੀਲੀ ਸੰਜਾਫ, ਇਹ ਬਰਾਤਾਂ ਵਾਲਿਆਂ ਦੇ ਕੰਮ ਆਜੂ ਜੀ। ਲਓ ਦੇਖੋ ਸੰਜਾਫ ਘੋੜੀ ਬਹੁਤ ਚੰਗੀ ਬਾਡੀ ਦੀ, ਬਣਤਰਾਂ ਬੁੰਤਰਾਂ ਦੀ ਦੇਖੋ, ਕਬੂਤਰੀ ਇੱਕ ਹਿਸਾਬ ਦੀ। ਬਰਾਤਾਂ ਵਾਲਿਆਂ ਨੇ, ਫਿਲਮਾਂ ਵਾਲਿਆਂ ਨੇ, ਜਿਨ੍ਹਾਂ ਨੇ ਨੌਕਰੀ ਤੇ ਜ਼ਿਆਦਾ ਪੈਸੇ ਨਹੀਂ ਲਾਉਣੇ ਹੁੰਦੇ, ਤਾਂ ਮਿੱਤਰੋ ਆਹ ਕਰ ਸਕਦੇ ਆ। ਨੀਲੀ ਦੂਧੀਆ ਸੰਜਾਫ ਕਹਿ ਸਕਦੇ ਆਪਾਂ ਇਹਨੂੰ। ਰੋਕੀ ਬਾਬਾ, ਹੀ ਰੋਕ ਲਾ ਜਾਂ ਐਂ ਘੁਮਾ ਕੇ ਲਾ ਲਾ। ਮੋੜ ਲਓ ਜੀ, ਬਸ ਰੋਕੋ ਜੀ। ਲਓ ਜੀ ਬਾਬਾ ਜੀ, ਲੈ ਜਾਓ। ਲਓ ਦੋਸਤੋ, ਇੱਕ ਮਾਰਵਾੜੀ ਆ ਕਰੋ ਚੈੱਕ, ਮੱਥੇ ਪਟਾ, ਤਿੰਨ ਪੈਰ ਚਿੱਟੇ।
ਹਾਂ ਬਾਈ।
ਬਾਡੀ ਬੂਡੀ ਬਹੁਤ ਹੈ, ਚਾਰੇ ਪੰਜ ਕਲਿਆਣ ਆ ਦੋਸਤੋ, ਮੱਥੇ ਪਟਾ, ਚਾਰ ਪੈਰ ਚਿੱਟੇ। ਦੇਖੋ ਬਾਡੀ ਬੂਡੀ ਕਿੰਨੀ ਸੋਹਣੀ ਆ, ਬਲੇਜ਼ ਬਲੂਜ਼ ਬਹੁਤ ਚੰਗਾ, ਪੂਰੇ ਵਧੀਆ ਬਰੀਡਿੰਗ ਵਾਲੀ ਘੋੜੀ ਆ ਦੋਸਤੋ। ਮੰਨ ਲਓ ਜਿਹਨੇ ਲੈਣੇ ਆ ਬੱਚੇ ਬੁੱਚੇ, ਚੰਗੇ ਬੱਚੇ ਦੇਣ ਵਾਲੀ ਆ। ਇੱਕ ਇਹਨੇ ਮਗਰ ਹੋਊ, ਮਗਰ ਮਗਰ ਮਗਰ।
ਇਹ ਅੰਦਰ ਦਾ ਆ।
ਲਓ ਵੀ ਦੋਸਤੋ, ਕਰੋ ਚੈੱਕ, ਮੋੜੀਂ ਇੱਧਰ ਨੂੰ।
ਮੋੜ ਕੇ ਲਾ ਲਾ।
ਲਓ ਜੀ, ਜੋਤ ਲੈ ਜਾ ਅੰਦਰ ਇਹਨੂੰ। ਮਿੱਤਰੋ, ਇੱਕ ਵਾਰ ਜਿਹੜੇ ਜਾਨਵਰ ਆਏ ਸਾਰਿਆਂ ਦੇ ਪਵਾ ਦਿੰਦੇ ਆ ਦਰਸ਼ਨ ਤੁਹਾਨੂੰ। ਲਓ ਜੀ ਮਿੱਤਰੋ, ਕਰ ਸਕਦੇ ਆ ਤੁਸੀਂ ਚੈੱਕ। ਪਹਿਲੇ ਤੇ ਪ੍ਰਭਾਤ ਦਾ ਵਛੇਰਾ, ਨੰਬਰ 2 ਤੇ ਕਮੈਤ ਮੱਥੇ ਫੁੱਲ ਦੀ, ਨੰਬਰ 3 ਤੇ ਚੰਬੀ ਘੋੜੀ, ਇਹ ਮਾਰਵਾੜੀ ਵਛੇਰੀ, ਦੋ ਪੈਰ ਚਿੱਟਿਆਂ ਵਾਲੀ, ਦੂਧੀਆ ਅਬਲਕ ਸੰਜਾਫ, ਚੰਬੀ ਘੋੜੀ, ਦੂਧੀਆ ਸੰਜਾਫ ਤੇ ਆਹ ਕਾਲੀ ਘੋੜੀ ਤੇ ਆਹ ਆਪਣਾ ਪੋਨੀ। ਮੇਰੇ ਵੀਰੋ, ਪੋਨੀ ਲਿਆਤਾ ਤੁਹਾਨੂੰ। ਨੰਬਰ ਕਰ ਲੈ ਨੋਟ, 62391 54544, 98555 99017। ਇੱਕ ਇਹ ਵੀ ਹੋਰ ਵਿਕਾਊ ਆ ਦੋਸਤੋ, ਖਰੀਦਣਾ ਖਰੀਦ ਸਕਦੇ।
ਉਹ ਰਲਤ ਨਹੀਂ ਸੀ।
ਲੈ ਫੁੱਲ ਲਾਓ ਮਗਰ ਨੂੰ।
ਆ ਡੱਬੀ ਮੂਹਰਲਾ ਪੈਰ ਤਾਂ ਮਾਰਦੀ।
ਲਓ ਵੀ ਦੋਸਤੋ, ਇੱਕ ਆ ਡੱਬੀ ਘੋੜੀ ਲਿਆਤੀ ਤੁਹਾਨੂੰ, ਚੈੱਕ ਕਰ ਸਕਦੇ ਆ ਡੱਬੀ ਸੰਜਾਫ। ਤੇ ਇੱਕ ਪੌਣੀ ਨੁਕਰੀ ਲਿਆਤੀ ਤੁਹਾਨੂੰ। ਨਵ੍ਹਾ ਨਵੂ ਕੇ ਫੋਟੋਆਂ ਪਾਵਾਂਗੇ ਦੋਨਾਂ ਦੀਆਂ। 14-15 ਜਾਨਵਰ ਹੀ ਹੋ ਗਿਆ। ਪਿਆਰ ਨਾਲ, ਪਿਆਰ ਨਾਲ ਜੋਤ, ਪਿਆਰ ਨਾਲ।
ਕਰੋ ਚੈੱਕ ਜੀ। ਆ ਲੈ ਓਏ।
ਅਰਸਾ ਲੱਗਾ ਪਿਆ ਉਹਦੇ
ਖੱਬਾ ਪਿਆ। ਕੱਦ ਵਾਲੀ ਬਾਡੀਦਾਰ ਘੋੜੀ ਹੈ ਦੋਸਤੋ। ਲੈ ਜਾ ਓਏ।
ਅੰਦਰ ਉਹ ਮੱਥਾ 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 ਟੇਕੋ, ਮੱਥਾ ਟੇਕੋ ਉਹਦਾ।
ਲਓ ਵੀ ਮਿੱਤਰੋ, ਇਹ ਆ ਗਈ ਪੌਣੀ ਨੁਕਰੀ। ਆਹ ਤਾਂ ਜੋਤ ਨੂੰ ਫੜ ਲੈਂਦੇ।
ਭਾਜੀ ਘੰਟੇ ਤੁਸੀਂ
ਬੇਮਾਨ ਲੱਗੀ ਹੋਈ ਆ। ਮੱਥੇ ਫੁੱਲ, ਮੱਥੇ ਸਿੰਗਲ ਭੌਰੀ ਜੀ, ਮੱਥੇ ਪਟਾ।
ਦੋ ਘੋੜੀਆਂ ਛੱਡੀਆਂ ਗਈਆਂ ਉਹਦੇ।
ਕਿਤਨੇ?